ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸਾਹੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਬਰਗਾੜੀ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਜੀ ਗੋਪੀ ਮਿਸਤਰੀ, ਪਿੰਡ ਸਾਹੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਬਿਆਸੀ ਅੱਠ ਉਣਾਨਵੇਂ ਅਠਾਸੀ ਅੱਠ ਤਰੇਹਠ।
ਠੀਕ ਹੈ ਵੀਰੇ, ਘਰ ਦੀ ਵੈੜੀ ਹੈ ਜੀ?
ਘਰ ਦੀ ਜੀ ਸਾਡੀ।
ਸੂਆ ਕਿੰਨਵਾਂ ਜੀ?
ਦੂਜੇ ਸੂਏ ਸੂੰਦੀ ਹੈ।
ਸਮਾਂ ਕਿੰਨਾ ਕੁ ਲਊਗੀ ਜੀ?
ਬਸ ਦਸ ਦਿਨ ਲੈਂਦੀ।
ਡੇਟ ਮੁਤਾਬਕ।
ਹਾਂਜੀ।
ਠੀਕ ਆ ਵੀਰੇ, ਪਿਛਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਇਹਨੇ ਸਤਾਰਾਂ ਤੋਂ ਸੋਲਾਂ ਦੇ ਵਿੱਚ ਦੁੱਧ ਦਿੱਤਾ ਸਾਨੂੰ।
ਠੰਡੀ ਸੀਲ ਹੈ ਜੀ?
ਵਧ ਗਿਆ ਜੀ।
ਥਣਾਂ ਦੀ ਡਨ ਆ ਜੀ?
ਜਮਾ ਇੱਕ ਨੰਬਰ ਹੈ।
ਕੋਈ ਸੀਮਨ ਰਿਕਾਰਡ ਹੈਗਾ ਜਿਹੜਾ ਲੱਗਿਆ ਇਹਦੇ ਜੀ?
ਇਹਦਾ ਸੀਮਨ ਦਾ ਵੈਸੇ ਚੰਗੇ ਹੀ ਭਰੇ ਹੋਏ ਆ ਪਾਈ ਮੇਰੇ ਕੋਲ।
ਠੀਕ ਹੈ ਜੀ, ਪਰ ਰਿਕਾਰਡ ਹੈ ਨਹੀਂ ਗਾ ਜੀ।
ਉਹ ਰਿਕਾਰਡਾਂ ਦਾ ਆਪਾਂ ਨੂੰ ਕੋਈ ਪਤਾ ਨਹੀਂ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ।
ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਹੈ ਜੀ, ਜਾਤ ਬਰੀਡ ਦੀ ਵੀ ਪੂਰੀ ਚੰਗੀ ਹੈ, ਸੋਹਣੀ ਫੇਸ ਕੁਆਲਿਟੀ, ਬੋਦੀ ਵਾਲੀ ਵਹਿੜ ਆ ਜੀ। ਵਜਨ ਵਜੂਦ ਵੀ ਪੂਰਾ ਚੰਗਾ। ਬਾਈ ਦੱਸਦਾ ਕਿ ਲਵਾਇਆ ਤਾਂ ਚੰਗਾ ਹੀ ਆ, ਪਰ ਆਪਾਂ ਰਿਕਾਰਡ ਨਹੀਂ ਰੱਖਦੇ ਕਿਉਂਕਿ ਬਾਈ ਕੰਮਕਾਰ ਵਾਲਾ ਬੰਦਾ, ਮਿਸਤਰੀ ਦਾ ਕੰਮ ਆ ਜੀ। ਵੇਟ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਪਹਿਲੇ ਸੂਏ ਬਾਈ ਦੱਸਦਾ ਕਿ ਸਤਾਰਾਂ ਕਿਲੋ ਦੁੱਧ ਦਿੱਤਾ ਵਾ। ਐਤਕੀ ਯਾਰ ਜਿੰਨੀ ਸੇਵਾ ਤੁਸੀਂ ਕਰ ਲਓਗੇ ਓਨਾ ਚੋ ਸਕਦੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ। ਲੈ ਚੱਲੀ ਵੀਰੇ, ਸ਼ਾਈਨਿੰਗ ਵਾਲੀ ਸਕਿਨ ਆ। ਬਾਕੀ ਤੁਹਾਨੂੰ ਦੇਖ ਹੀ ਰਹੇ, ਪਸ਼ੂ ਤਾਂ ਬਾਈ ਕੋਲ ਲਗਭਗ ਤਿੰਨ ਤੋਂ ਚਾਰ ਹੀ ਆ ਜੀ, ਪਰ ਹੈ ਚੰਗੇ ਆ। ਸੇਵਾ ਗੌਰ ਵੀ ਮਾਲਕਾਂ ਦੀ ਪੂਰੀ ਚੰਗੀ ਆ, ਸਾਰੇ ਪਸ਼ੂ ਸਾਂਭੇ ਪਲੇ ਆ, ਪੂਰੇ ਰਾਜੀ ਆ। ਜਿਹੜੇ ਹਿਸਾਬ ਨਾਲ ਕੱਦ ਵਜਨ ਆ ਜੀ, ਉਸ ਹਿਸਾਬ ਨਾਲ ਤਾਂ ਕਰਮ ਵਾਲੀ ਨੂੰ ਦੁੱਧ ਦੇਣਾ ਠੀਕ ਆ, ਖੁੱਲਾ ਹੀ ਦੇਣਾ ਚਾਹੀਦਾ।
ਖਾਣਾ ਖੂਣਾ ਦੀ ਵਧੀਆ ਬਈ, ਓਕੇ ਜਮਾ ਇੱਕ ਨੰਬਰ ਆ। ਕੁਛ ਨਹੀਂ ਕਹਿੰਦੀ।
ਠੰਡੀ ਸੀਲ ਵੀ ਪੂਰੀ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਬਾਕੀ ਕੁਆਲਿਟੀ ਵੀਰੇ ਤੁਸੀਂ ਚੈੱਕ ਕਰ ਹੀ ਸਕਦੇ ਹੋ ਜੀ। ਜਾਤ ਬਰੀਡ ਵੀ ਪੂਰੀ ਚੰਗੀ ਆ, ਦੁੱਧ ਜਿੰਨਾ ਮਰਜ਼ੀ ਚੋ ਲਿਓ, ਬੰਦਾ ਸੇਵਾ ਵਾਲਾ ਹੋਵੇ। ਡਿਮਾਂਡ ਵੀਰੇ ਲੈਣ ਦੇਣ ਜੀ ਵਾਲੀ?
ਪਚਾਨਵੇਂ ਹਜ਼ਾਰ ਹੈ ਜੀ ਇਹਦਾ, ਬਾਕੀ ਮੌਕੇ ਤੇ ਹੋ ਜੂ।
ਕਿੰਨਾ ਜੀ?
ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ, ਠੀਕ ਆ ਜੀ। ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ ਜੀ, ਕੱਚੀ ਕੱਚੀ ਦੀ ਆ ਜੀ। ਬਾਕੀ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਕਰ ਦਾਂਗੇ, ਕੋਈ ਆਏ ਨਹੀਂਗਾ, ਫਿਕਸ ਹੀ ਆ ਰੇਟ ਬਈ, ਲੈਣਾ ਹੀ ਆ। ਮਾਣ ਤਾਣ ਜ਼ਰੂਰ ਖੁੱਲਾ ਹੋ ਜਾਊਗਾ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।